ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਸੀਟ ਉੱਤੇ ਬਹਿ ਜਾ ਬੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਨੀ ਬਾਬਿਆਂ ਦੇ ਚੱਲ ਚੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਨੀ ਬਾਬਿਆਂ ਦੇ ਚੱਲ ਚੱਲੀਏ। ਮੇਰਾ ਰਾਖਾ ਹੈ ਕਲਗੀਆਂ ਵਾਲਾ ਨੀ, ਜਿਹਦੇ ਨਾਂ ਦੀ ਹਮੇਸ਼ਾ ਫਿਰਾਂ ਮਾਲਾ ਨੀ। ਮੇਰਾ ਰਾਖਾ ਹੈ ਕਲਗੀਆਂ ਵਾਲਾ ਨੀ, ਜਿਹਦੇ ਨਾਂ ਦੀ ਹਮੇਸ਼ਾ ਫੇਰਾਂ ਮਾਲਾ ਨੀ। ਹਿੱਸਾ ਦਸਵਾਂ ਕਮਾਈ ਵਿੱਚੋਂ ਕੱਢ ਕੇ ਅਨੰਦਪੁਰ ਲਾਵਾਂ ਬੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਨੀ ਬਾਬਿਆਂ ਦੇ ਚੱਲ ਚੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਨੀ ਬਾਬਿਆਂ ਦੇ ਚੱਲ ਚੱਲੀਏ।